ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਅਪਾਰ ਬਖਸ਼ਿਸ਼ ਰਹਿਮਤ ਦੇ ਨਾਲ ਗੁਰਬਾਣੀ ਦੀ ਵਿਚਾਰ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ, ਜੋ ਕਿ ਪਾਵਨ ਸ਼ਬਦ ਭਗਤ ਰਵਿਦਾਸ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਖ ਤੋਂ ਉਚਾਰਨ ਕੀਤਾ ਗਿਆ ਹੈ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਹਨ, ਬਖਸ਼ਿਸ਼ ਕਰਦੇ ਹਨ ਕਿ ਜਿੰਨਾ ਚਿਰ ਬੰਦੇ ਦੇ ਅੰਦਰ ਹਉਮੈ ਦੀ ਮੈਲ ਹੈ, ਭਾਵ ਕਿ ਉਹ ਪਰਮਾਤਮਾ ਨੂੰ, ਅਕਾਲ ਪੁਰਖ ਦੀ ਬਖਸ਼ਿਸ਼ ਨੂੰ ਨਹੀਂ ਸਮਝ ਰਿਹਾ ਤੇ ਹਰ ਗੱਲ ਦੇ ਵਿੱਚ ਉਹ ਆਪਣੀ ਮੈਂ ਰੱਖਦਾ ਹੈ ਕਿ ਇਹ ਮੈਂ ਕੀਤਾ ਹੈ, ਇਹ ਮੈਂ ਕਰ ਰਿਹਾ ਹਾਂ। ਸੋ ਉੱਥੇ ਬਾਬਾ ਰਵਿਦਾਸ ਜੀ ਕਹਿੰਦੇ ਨੇ ਕਿ ਪਰਮਾਤਮਾ ਦੀ ਕਿਰਪਾ ਤੋਂ ਵਾਂਝਾ ਰਹਿ ਜਾਂਦਾ ਹੈ, ਪਰਮਾਤਮਾ ਤੋਂ ਦੂਰ ਹੋ ਜਾਂਦਾ ਤੇ ਪਰਮਾਤਮਾ ਉਸ ਤੋਂ ਕੋਹਾਂ ਦੂਰ ਹੋ ਜਾਂਦਾ ਹੈ, ਤਾਂ ਕਿ ਉਹਦੇ ਵਿੱਚ ਮੈਂ ਹੈ, ਹਉਮੈ ਹੈ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜਦੋਂ ਇਹ ਮੰਨਦਾ ਹੈ ਕਿ ਇਹ ਸਭ ਕੁਝ ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਕਰ ਰਿਹਾ ਹੈ, ਫਿਰ ਕਹਿਣ ਲੱਗੇ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਤੱਖ ਉਹਦੇ ਤੇ ਰਹਿਮਤ ਬਖਸ਼ਦੀ ਹੈ, ਕਿਰਪਾ ਹੁੰਦੀ ਹੈ। ਕਹਿਣ ਲੱਗੇ ਵੀ ਪਰਮਾਤਮਾ ਦੇ ਵਿੱਚ ਤੇ ਬੰਦੇ ਦੇ ਵਿੱਚ ਕੀ ਫਰਕ ਸਮਝਦਾ ਹੈ? ਕਹਿੰਦੇ ਅਨਲ ਅਗਮ ਜੈਸੇ ਲਹਿਰ ਮੈਂ ਉਦਦ, ਜਲ ਕੇਵਲ ਜਲ ਮਾਹੀ। ਇੰਨਾ ਕਹਿਣ ਲੱਗੇ ਉਹ ਪਰਮਾਤਮਾ ਦੇ ਨੇੜੇ ਮੰਨਦਾ ਹੈ ਕਿ ਜਿਵੇਂ ਦਰਿਆ ਦੇ ਵਿੱਚ ਲਹਿਰਾਂ ਉੱਠ ਰਹੀਆਂ ਹਨ ਤੇ ਉਸ ਦਰਿਆ ਦੇ ਵਿੱਚ ਜਿਹੜੀ ਲਹਿਰ ਹੈ ਉਹ ਕੋਈ ਵੱਖਰੀ ਨਹੀਂ ਹੈ, ਉਹ ਪਰਮਾਤਮਾ। ਇਸੇ ਤਰ੍ਹਾਂ ਬੰਦੇ ਤੋਂ ਰੱਬ ਦੂਰ ਨਹੀਂ ਹੈ, ਰੱਬ ਹੀ ਪਰਮਾਤਮਾ ਹੈ, ਪਰਮਾਤਮਾ ਹੀ ਬੰਦਾ ਹੈ। ਕਿ ਭਾਵ ਬੰਦੇ ਨੂੰ ਆਪਣਾ ਰੂਪ ਦਿੱਤਾ ਪਰਮਾਤਮਾ ਨੇ। ਸਾਹਿਬ ਕਿਰਪਾ ਕਰਦੇ ਨੇ, ਜਬਲ ਜਲ ਕੇਵਲ ਜਲ ਮਾਹੀ, ਕਿ ਜਿਵੇਂ ਜਲ ਹੀ ਤਰੰਗਾਂ ਵਿੱਚੋਂ ਉੱਠਦੀਆਂ ਨੇ, ਐਵੇਂ ਰੱਬ ਵਿੱਚੋਂ ਹੀ ਬੰਦਾ ਉੱਠਿਆ, ਰੱਬ ਵਿੱਚੋਂ ਹੀ ਬੰਦਾ ਬਣਿਆ, ਰੱਬ ਦਾ ਰੂਪ ਬੰਦੇ ਨੂੰ ਮਿਲਿਆ ਹੈ। ਮਾਧਵੇ ਕਿਆ ਕਹੀਏ ਭ੍ਰਮ ਐਸਾ, ਜੈਸਾ ਮਾਨੀਏ ਹੋਏ ਨ ਤੈਸਾ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਸਾਨੂੰ ਜਿਹੜਾ ਜੀਵਾਂ ਨੂੰ ਭੁਲੇਖਾ ਪਿਆ ਹੋਇਆ ਹੈ ਕਿ ਇਹ ਸਾਨੂੰ ਭੁਲੇਖਾ ਸਾਡਾ ਦੂਰ ਕਰੋ। ਇਹ ਕਿਵੇਂ ਬਿਆਨ ਕੀਤਾ ਜਾ ਸਕਦਾ ਹੈ, ਭੁਲੇਖੇ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ ਕਿ ਅਸੀਂ ਇਹ ਮੰਨੀ ਬੈਠੇ ਹਾਂ ਕਿ ਪਰਮਾਤਮਾ ਸਾਡੇ ਤੋਂ ਵੱਖਰਾ ਹੈ, ਕੋਈ ਵੱਖਰੀ ਹਸਤੀ ਹੈ, ਜੋ ਕਿ ਇਹ ਗੱਲ ਬਿਲਕੁਲ ਠੀਕ ਨਹੀਂ। ਪਰਮਾਤਮਾ ਸਾਡੇ ਤੋਂ ਵੱਖਰਾ ਨਹੀਂ, ਪਰਮਾਤਮਾ ਸਾਡੇ ਵਿੱਚ ਹੈ। ਜਦੋਂ ਪਰਮਾਤਮਾ ਸਾਡੇ ਤੋਂ ਦੂਰ ਹੋ ਜਾਂਦਾ, ਪਰਮਾਤਮਾ ਸਾਡੇ ਅੰਦਰੋਂ ਨਿਕਲ ਜਾਂਦਾ ਤੇ ਅਸੀਂ ਮਰ ਜਾਂਦੇ ਹਾਂ, ਭਾਵ ਕਿ ਅਸੀਂ ਮਿਟ ਜਾਂਦੇ ਹਾਂ, ਖਤਮ ਹੋ ਜਾਂਦੇ ਹਾਂ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਇਹ ਭੁਲੇਖੇ ਨੂੰ ਦੂਰ ਕਰਨ ਵਾਸਤੇ ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ। ਕਹਿੰਦੇ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਕਹਿਣ ਲੱਗੇ ਇੱਕ ਰਾਜਾ ਸਿੰਘਾਸਨ ਤੇ ਬੈਠਾ ਔਰ ਸੁਪਨਾ ਆ ਗਿਆ, ਬੈਠੇ ਬੈਠੇ ਨੂੰ ਨੀਂਦ ਆ ਗਈ, ਨੀਂਦ ਦੇ ਵਿੱਚ ਇੱਕ ਸੁਪਨਾ ਆਇਆ, ਸੁਪਨੇ ਵਿੱਚ ਭਿਖਾਰੀ ਬਣ ਗਿਆ। ਕਹਿਣ ਲੱਗੇ ਜਦੋਂ ਸੁਪਨੇ 'ਚ ਭਿਖਾਰੀ ਬਣ ਗਿਆ ਤੇ ਕਹਿਣ ਲੱਗੇ ਭੁੱਖ ਬੜੀ ਲੱਗੀ ਆ ਔਰ ਖਾਣ ਨੂੰ ਕੋਲੇ ਕੁਛ ਵੀ ਨਹੀਂ ਹੈ ਤੇ ਕੋਈ ਲੰਗਰ, ਕੋਈ ਖਿਚੜੀ ਦਾ ਲੰਗਰ ਵਰਤਾਈ ਜਾਂਦਾ। ਖਿਚੜੀ ਲੈਣ ਵਾਸਤੇ ਨੇੜੇ ਹੋਇਆ ਪਰ ਕੋਲੇ ਭਾਂਡਾ ਨਹੀਂ, ਕੋਲੇ ਘੁਮਾਰਾਂ ਦਾ ਘਰ, ਉਹ ਤੋਂ ਭਾਂਡਾ ਮੰਗਿਆ, ਉਹਨੇ ਵੀ ਉੱਥੋਂ ਚੁੱਕ ਕੇ ਟੁੱਟਿਆ ਜਿਹਾ ਭਾਂਡਾ ਪਕੜਾ ਦਿੱਤਾ। ਜਦੋਂ ਕਹਿੰਦੇ ਰਾਜੇ ਨੇ ਉਹਦੇ ਵਿੱਚ ਖਿਚੜੀ ਪਵਾਈ, ਟੁੱਟਿਆ ਹੋਣ ਕਰਕੇ ਖਿਚੜੀ ਉਹਦੇ ਪੈਰਾਂ ਤੇ ਪੈ ਗਈ ਤੇ ਉਹਦੀ ਜਾਗ ਖੁੱਲ੍ਹ ਗਈ। ਕਹਿਣ ਲੱਗੇ ਉਹਨੂੰ ਪਤਾ, ਜਦੋਂ ਜਾਗ ਖੁੱਲ੍ਹੀ ਉਹ ਹੈਰਾਨ ਹੋ ਗਿਆ। ਉਹ ਕਹਿੰਦੇ ਓਏ ਹੈ ਤੂੰ ਰਾਜਾ ਤੇ ਸੁਪਨੇ ਵਿੱਚ ਭੁੱਖਾ ਮਰਦਾ ਫਿਰਦਾ ਹੀ ਭਿਖਾਰੀ ਬਣਿਆ ਫਿਰਦਾ ਸੀ। ਕਹਿਣ ਲੱਗੇ ਅਛਤ ਰਾਜ ਵਿਚਰਤ ਦੁੱਖ ਪਾਇਆ, ਜਿਵੇਂ ਰਾਜੇ ਨੂੰ ਰਾਜ ਹੁੰਦਿਆਂ ਹੋਇਆਂ ਵੀ ਕਹਿਣ ਲੱਗੇ ਦੁੱਖ ਪਾ ਰਿਹਾ, ਰਾਜ ਭਾਗ ਵੀ ਕੋਲੇ ਆ, ਸਭ ਕੁਝ ਕੋਲੇ ਆ, ਪਰ ਫੇਰ ਵੀ ਸੁਪਨੇ ਦੇ ਵਿੱਚ ਦੁੱਖ ਪਾ ਰਿਹਾ। ਸੋਗਤ ਭਈ ਹਮਾਰੀ। ਬਾਬਾ ਰਵਿਦਾਸ ਜੀ ਕਹਿੰਦੇ ਇਸੇ ਤਰ੍ਹਾਂ ਬੰਦੇ ਤੋਂ ਪਰਮਾਤਮਾ ਦੂਰ ਨਹੀਂ ਹੈ ਤੇ ਪਰ ਬੰਦਾ ਰੱਬ ਨੂੰ ਦੂਰ ਸਮਝ ਕੇ ਭਟਕਦਾ ਫਿਰਦਾ। ਕਰਮਕਾਂਡੀ ਲੋਕਾਂ ਕੋਲੇ, ਤਾਂਤਰਿਕ ਲੋਕਾਂ ਕੋਲੇ ਸੁੱਖ ਲੈਣ ਵਾਸਤੇ, ਰੱਬ ਲੱਭਣ ਵਾਸਤੇ ਥਾਂ ਥਾਂ ਤੇ ਜਾਂਦਾ, ਪਰ ਰੱਬ ਤਾਂ ਉਹਦੀ ਆਤਮਾ ਦੇ ਉਹਦੇ ਹਿਰਦੇ ਦੇ ਵਿੱਚ ਹੈ। ਰਾਜ ਭੁਯੰਗ ਪ੍ਰਸੰਗ ਜੈਸੇ ਆ, ਅਬ ਕਿਛ ਮਰਮ ਜਨਾਇਆ। ਕਹਿਣ ਲੱਗੇ ਜਿਵੇਂ ਰਾਜੇ, ਰਾਜ ਦਾ ਮਤਲਬ ਰੱਸੀ, ਭੁਅੰਗ, ਤੇ ਰੱਸੀ ਜਿਵੇਂ ਬੰਦੇ ਨੂੰ ਭੁਲੇਖਾ ਪੈ ਜਾਂਦਾ, ਰਾਤ ਨੂੰ ਸੁੱਤਾ ਪਿਆ ਕੋਠੇ ਤੇ ਮੰਜਾ ਡਾਹਿਆ ਤੇ ਪਰ ਕਹਿਣ ਲੱਗੇ ਜਦੋਂ ਮੰਜੇ ਦੇ ਥੱਲੇ ਨਿਗਾਹ ਮਾਰੀ ਤੇ ਰੱਸੀ ਪਈ ਆ, ਪਰ ਉਹਨੂੰ ਭੁਲੇਖਾ ਪੈ ਗਿਆ ਵੀ ਜਿਵੇਂ ਸੱਪ ਪਿਆ। ਸਾਰੀ ਰਾਤ ਡਰੀ ਗਿਆ ਵੀ ਮੇਰੇ ਮੰਜੇ ਥੱਲੇ ਸੱਪ ਆ, ਪੈਰ ਨਹੀਂ ਲਾਇਆ ਥੱਲੇ। ਜਦੋਂ ਸਵੇਰੇ ਦਿਨ ਚੜ੍ਹਿਆ, ਚਾਨਣ ਹੋਇਆ, ਵੇਖਿਆ, ਕਹਿਣ ਲੱਗੇ ਤਾਂ ਰੱਸੀ ਸੀ, ਸਾਰੀ ਰਾਤ ਹੀ ਡਰੀ ਗਿਆ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਜਿਵੇਂ ਰੱਸੀ ਦਾ ਭੈ ਕਰਕੇ ਸਾਰੀ ਰਾਤ ਡਰੀ ਗਿਆ।
ਇਸ ਤਰੀਕੇ ਨਾਲ ਅਬ ਕਿਛ ਮਰਮ ਜਨਾਇਆ। ਫਿਰ ਬਾਅਦ ਚ ਪਤਾ ਲੱਗਾ ਕਣਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿ ਨਾ ਆਇਆ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਕਹਿਣ ਲੱਗੇ ਇਹ ਰੱਸੀ ਦੇ ਦ੍ਰਿਸ਼ਟਾਂਤ ਦੀ ਤਰ੍ਹਾਂ ਕਹਿਣ ਲੱਗੇ ਪਰਮਾਤਮਾ ਸਾਡੇ ਤੋਂ ਵੱਖਰਾ ਨਹੀਂ ਹੈ, ਪਰ ਸਾਨੂੰ ਭੁਲੇਖਾ ਪਿਆ ਹੋਇਆ ਵੀ ਕਿਤੇ ਪਰਮਾਤਮਾ ਦੂਰ ਆ ਤੇ ਅਸੀਂ ਉਹਦੇ ਤੋਂ ਵਿਛੜੇ ਹੋਏ ਹਾਂ, ਉਹਦੇ ਦੂਰ ਆ। ਕਹਿਣ ਲੱਗੇ ਫਿਰ ਪਤਾ ਲੱਗਿਆ, ਫਿਰ ਇਸ ਇਸ ਵਰਤਾਰੇ ਤੋਂ ਕਹਿਣ ਲੱਗੇ ਬੰਦੇ ਨੂੰ ਇਹ ਸੋਝੀ ਆਈ ਕਿ ਪਰਮਾਤਮਾ ਤੇ ਸਾਡੀ ਆਤਮਾ ਦੇ ਵਿੱਚ ਬੈਠਾ ਹੈ, ਆਤਮਾ ਹੈ ਪਰਮਾਤਮਾ ਹੈ ਔਰ ਸਾਡੇ ਤੋਂ ਵੱਖਰਾ ਨਹੀਂ ਹੈ, ਸਾਡੇ ਅੰਦਰ ਹੀ ਪਰਮਾਤਮਾ ਦਾ ਨਿਵਾਸ ਹੈ, ਅਸੀਂ ਉਸ ਨੂੰ ਯਾਦ ਕਰਨਾ, ਉਸ ਨੂੰ ਮਿਲਣਾ ਹੈ। ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਕਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਨ ਨ ਆਇਆ। ਕਹਿਣ ਲੱਗੇ ਭਾਈ ਹੁਣ ਇਹ ਗੱਲ ਬਿਆਨ ਨਹੀਂ ਕੀਤੀ ਜਾ ਸਕਦੀ, ਇਹ ਹੁਣ ਆਖੀ ਨਹੀਂ ਜਾ ਸਕਦੀ ਹੈ ਕਿ ਕੋਈ ਕਹੇ ਕਿ ਪਰਮਾਤਮਾ ਜੇ ਤੇ ਪਰਮਾਤਮਾ ਤੇਰੇ ਵਿੱਚ ਹੈ ਤੇ ਤੂੰ ਦਿਖਾ ਪਰਮਾਤਮਾ। ਅਗਲਾ ਕਹਿ ਦਿੰਦਾ ਵੀ ਪਰਮਾਤਮਾ ਫਿਰ ਦਿਖਾ ਜੇ ਤੇਰੇ ਕੋਲੇ ਹੈ ਤਾਂ। ਉਹ ਕਹਿਣ ਲੱਗੇ ਬਿਆਨ ਨਹੀਂ ਕੀਤਾ ਜਾ ਸਕਦਾ। ਗੂੰਗਾ ਮਠਿਆਈ ਖਾ ਲਏ, ਉਹਨੂੰ ਪੁੱਛੀਏ ਕਿੰਨਾ ਕੁ ਰਸ ਆਇਆ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਪਰਮਾਤਮਾ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਜਿਵੇਂ ਆਪਣੇ ਭੁੱਖ ਲੱਗੀ, ਆਪਾਂ ਨੂੰ ਕੋਈ ਕਹੇ ਕਿ ਭੁੱਖ ਦਿਖਾ ਫੇਰ ਪ੍ਰਸ਼ਾਦਾ ਦੇਵਾਂਗੇ, ਭੁੱਖ ਮਹਿਸੂਸ ਕਰ ਸਕਦੇ ਹਾਂ। ਦੁੱਖ ਆਪਾਂ ਨੂੰ, ਸਿਰ ਦਰਦ, ਆਪਾਂ ਕਹਿੰਦੇ ਕੋਈ ਗੋਲੀ ਦਿਓ ਸਿਰ ਦਰਦ ਕਰਦਾ, ਉਹ ਕਹਿੰਦੇ ਪਹਿਲਾਂ ਦਰਦ ਦਿਖਾ ਫੇਰ ਗੋਲੀ ਦੇਵਾਂਗੇ। ਦਰਦ ਮਹਿਸੂਸ ਕੀਤਾ ਜਾ ਸਕਦਾ, ਦਿਖਾਇਆ ਨਹੀਂ ਜਾ ਸਕਦਾ। ਇਸ ਤਰ੍ਹਾਂ ਬਾਬਾ ਰਵਿਦਾਸ ਜੀ ਕਹਿੰਦੇ ਨੇ ਪਰਮਾਤਮਾ ਸਾਡੇ ਵਿੱਚ ਹੈ, ਸਾਡੇ ਨਾਲ ਆ, ਸਾਡੇ ਅੰਗ ਅੰਗ ਸੰਗ ਹੈ, ਉਹਨੂੰ ਕਹਿ ਕਹਿ ਕੇ ਬਿਆਨ ਨਹੀਂ ਕੀਤਾ ਜਾ ਸਕਦਾ। ਸਰਬੇ ਏਕ ਅਨੇਕੇ ਸੁਆਮੀ ਸਭ ਘਟ ਭੋਗਵੇ ਸੋਈ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ, ਬਖਸ਼ਿਸ਼ ਕਰਦੇ ਨੇ ਕਿ ਸਭ ਹਿਰਦਿਆਂ ਦੇ ਵਿੱਚ ਉਹ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਵੀ ਸਾਰਿਆਂ ਦੇ ਵਿੱਚ ਹੀ ਗੋਬਿੰਦ ਹੈ, ਸਾਰਿਆਂ ਦੇ ਵਿੱਚ ਹੀ ਪਰਮਾਤਮਾ ਦਾ ਨਿਵਾਸ ਹੈ, ਉਹਦੇ ਤੋਂ ਬਿਨਾਂ ਕੋਈ ਜੀਵ ਨਹੀਂ ਹੈ। ਸਭ ਦੇ ਵਿੱਚ, ਕੀੜੀ ਦੇ ਵਿੱਚ ਵੀ, ਹਾਥੀ ਵਿੱਚ ਵੀ, ਸਰਬੇ ਏਕ ਅਨੇਕੇ ਸੁਆਮੀ, ਸਾਰਿਆਂ ਦੇ ਵਿੱਚੋਂ ਸੁਆਮੀ ਰਮਿਆ ਹੋਇਆ। ਸਭ ਘਟ ਭੋਗਵੇ ਸੋਈ, ਸਾਰਿਆਂ ਦੇ ਹਿਰਦੇ, ਘਟ ਦਾ ਮਤਲਬ ਹਿਰਦੇ ਵਿੱਚ। ਕਹੇ ਰਵਿਦਾਸ ਹਾਥ ਪਏ ਨੇੜੇ ਸਹਿਜੇ ਹੋਏ ਸੋਈ। ਬਾਬਾ ਰਵਿਦਾਸ ਜੀ ਕਿਰਪਾ ਕਰਦੇ ਨੇ ਕਿ ਭਾਈ ਉਹ ਤਾਂ ਸਾਡੇ ਹੱਥ ਨਾਲੋਂ ਵੀ ਨੇੜੇ ਆ, ਸਾਡੇ ਸਾਡੇ ਹੱਥ ਨਾਲੋਂ ਵੀ ਸਾਡੇ ਨੇੜੇ ਆ, ਕਿਉਂਕਿ ਸਾਡੀ ਆਤਮਾ ਦੇ ਵਿੱਚ, ਸਾਡੇ ਹਿਰਦੇ ਰੂਪੀ ਭਾਂਡੇ ਦੇ ਵਿੱਚ ਪਰਮਾਤਮਾ ਵਸਦਾ ਹੈ। ਸੋ ਪਰਮਾਤਮਾ ਨੂੰ ਦੂਰ ਨਾ ਜਾਣੀਏ, ਸਦਾ ਪਰਮਾਤਮਾ ਸਾਡੇ ਆਤਮਾ ਦੇ ਵਿੱਚ ਆ, ਸਾਡੇ ਰੋਮ ਰੋਮ ਵਿੱਚ ਰਮਿਆ ਹੋਇਆ ਪਰਮਾਤਮਾ।
ਬਾਬਾ ਰਵਿਦਾਸ ਜੀ ਇਹੀ ਕਹਿਣਾ ਚਾਹੁੰਦੇ ਨੇ ਕਿ ਪ੍ਰਮਾਤਮਾ ਸਰਬ ਵਿਆਪਕ ਹੈ, ਸਾਰੇ ਜੀਵਾਂ ਦੇ ਵਿੱਚ ਉਹ ਇੱਕੋ ਜਿਹੀ ਜੋਤ ਹੈ, ਕੋਈ ਗਰੀਬ ਅਮੀਰ ਨਹੀਂ, ਕੋਈ ਉੱਚੀ ਨੀਵੀਂ ਜਾਤ ਨਹੀਂ ਮੰਨਦਾ ਉਹ, ਨਾ ਹੀ ਉਹਨੇ ਕੋਈ ਉੱਚੀ ਨੀਵੀਂ ਜਾਤ ਬਣਾਈ ਆ। ਜਿੰਨਾ ਚਿਰ ਸਾਡੇ ਵਿੱਚੋਂ ਹਉਮੈ ਦੀ ਮੈਲ ਨਹੀਂ ਜਾਂਦੀ, ਹੰਕਾਰ ਨਹੀਂ ਜਾਂਦਾ, ਓਨਾ ਚਿਰ ਸਾਨੂੰ ਉਹ ਸਾਡੇ ਤੋਂ ਵੱਖਰਾ ਲੱਗਦਾ ਹੈ। ਜਦੋਂ ਸਾਡੇ ਚੋਂ ਹਉ ਮਿਟ ਮਿਟ ਜਾਂਦੀ ਹੈ, ਹੰਕਾਰ ਖਤਮ ਹੋ ਜਾਂਦਾ ਹੈ, ਸਭ ਉਸ ਪਰਮਾਤਮਾ ਦੀ ਬਖਸ਼ਿਸ਼ ਦੇ ਪਾਤਰ ਬਣ ਜਾਂਦੇ ਹੈ, ਉਦੋਂ ਸਾਨੂੰ ਪਰਮਾਤਮਾ ਸਾਰੇ ਜਦੋਂ ਸਾਡੇ ਮਨ ਚੋਂ ਵਿਤਕਰੇ ਖਤਮ ਹੋ ਜਾਂਦੇ ਨੇ ਤੇ ਸਾਨੂੰ ਸਾਰਿਆਂ ਦੇ ਵਿੱਚ ਹੀ ਉਹ ਪਰਮਾਤਮਾ ਦਿਸਦਾ। ਸੋ ਇਸ ਕਰਕੇ ਪਰਮਾਤਮਾ ਜਿਹੜਾ ਹੈ ਭਾਈ, ਸਭ ਜੀਵਾਂ ਦੇ ਵਿੱਚ ਉਹ ਪਰਮਾਤਮਾ ਰਮਿਆ ਹੋਇਆ ਹੈ, ਸਭ ਹੀ ਉਸ ਦਾ ਰੂਪ ਨੇ। ਸੋ ਇਹੀ ਬਾਬਾ ਜੀ ਭਗਤ ਰਵਿਦਾਸ ਜੀ ਬਚਨ ਕਹਿਣਾ ਚਾਹੁੰਦੇ ਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਗੁਰੂ ਗੁਰੂ ਸੰਗਤ ਖਿਮਾ ਕਰਨ ਯੋਗ ਨੇ। ਸਾਰੀ ਸੰਗਤ ਫਤਿਹ ਬੁਲਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।